ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ।
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ, ਮੈਂ ਉਹੀ ਕੁੜੀ ਹਾਂ। ਮੇਰੇ ਪਾਪਾ ਦੀ ਇੰਨੀ ਗਲਤੀ, ਗਲਤੀ ਤਾਂ ਉਹਨਾਂ ਦੀ ਹੈ, ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਬਰਾਬਰ ਦੀ ਗੁਨੇਗਾਰ ਮੇਰੀ ਮਾਂ ਵੀ ਹੈ।
ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਹੁਤ ਹੀ ਹੈਰਾਨੀ ਵਾਲੀ ਗੱਲ ਆ ਤੇ ਬਹੁਤ ਹੀ ਚਲੋ ਚੰਗੀ ਖਬਰ ਵੀ ਹੈਗੀ ਆ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਜਿਹੜੀ ਮੈਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵਾ ਵੀ ਇੱਕ ਜਿਹੜੀ ਕੁੜੀ ਨੂੰ ਆ ਉਸਦੇ ਪਿਓ ਨੇ ਹੱਥ ਬੰਨ੍ਹ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ।
ਕੀ ਕਮੀ ਰਹਿ ਗਈ ਪਿਆਰ 'ਚ?
ਕਦੇ ਨਹੀਂ।
ਰਾਏ ਦਾ ਫੋਨ ਚੱਕ ਲੈ। ਰਾਏ ਨੂੰ ਵੀ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ। ਚੱਲ ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ। ਚੱਲ ਮਾਰ। ਅਸੀਂ ਸੱਟਤੀ ਹੈ ਦੋਵਾਂ ਜੀਆਂ ਨੇ। ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਦੇ ਡੈਡੀ, ਮੈਂ ਵੀ ਚੱਲੀ ਉਹਦੇ ਨਾਲ।
ਉਹ ਕੁੜੀ ਅੱਜ 3 ਮਹੀਨਿਆਂ ਬਾਅਦ ਕੈਮਰੇ ਦੇ ਸਾਹਮਣੇ ਆ ਚੁੱਕੀ ਹੈ। ਅੱਗੇ News ਸੁਣਨ ਤੋਂ ਪਹਿਲਾਂ ਪਲੀਜ਼ ਸਬਸਕ੍ਰਾਈਬ ਕਰ ਦਿਓ। ਆਪਣਾ ਟੀਚਾ ਹੈਗਾ ਵਾ ਵੀ ਆਪਾਂ 1 ਲੱਖ ਸਬਸਕ੍ਰਾਈਬਰ ਕਰਨੇ ਆ 365 ਦਿਨਾਂ ਵਿੱਚ। ਇਸ ਟਾਈਮ 90 ਸਬਸਕ੍ਰਾਈਬਰ ਹੋਏ ਆ। ਮੋਸਟਲੀ ਜਿਹੜੇ ਮੇਰੇ ਵੀਡੀਓ ਦੇਖਦੇ ਆ, ਵੀਡੀਓ ਦੇਖ ਲੈਂਦੇ ਆ, ਨਾਟ ਨਾਨ ਸਬਸਕ੍ਰਾਈਬਰ ਆ, ਤੇ ਪਲੀਜ਼ ਪਹਿਲਾਂ ਸਬਸਕ੍ਰਾਈਬ ਕਰ ਦਿਓ, ਫਿਰ ਅੱਗੇ ਆ ਵੀਡੀਓ ਦੇਖ ਲਿਓ। ਆ ਚੁੱਕੀ ਹੈ, ਉਹ ਕੁੜੀ ਜਿੰਦਾ ਆ, ਉਹ ਬਚ ਚੁੱਕੀ ਸੀ। ਉਹਨੇ ਚਲੋ ਉਹ ਤੁਹਾਨੂੰ ਦੱਸਦੇ ਆ ਕਿੱਦਾਂ ਕਿੱਦਾਂ ਬਚੀ ਸੀ, ਪਰ ਇੱਕ ਗੱਲ ਪਹਿਲਾਂ ਹੀ ਬਹੁਤ ਹੈਰਾਨੀ ਵਾਲੀ ਆ ਹਨਾ ਵੀ ਦੇਖੋ ਸਾਰਿਆਂ ਨੇ ਸੋਚਿਆ ਵੀ ਉਹ ਮਰ ਗਈ ਆ ਨਾ, ਉਹਦਾ ਪਿਓ ਜੇਲ੍ਹ 'ਚ ਵੀ ਚਲ ਗਿਆ ਆ, ਉਹ ਇਸ ਟਾਈਮ ਵੀ ਜੇਲ੍ਹ ਦੇ ਵਿੱਚ ਆ ਤੇ ਉਹ ਕੁੜੀ ਹਲੇ ਵੀ ਜਿੰਦਾ ਆ।
ਤੁਸੀਂ ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ?
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ, ਮੈਂ ਉਹੀ ਕੁੜੀ ਹਾਂ।
ਚਲੋ ਇਹ ਇੱਕ ਵਧੀਆ ਖਬਰ ਵੀ ਹੈਗੀ। ਚਲੋ ਜੋ ਉਹਨੇ ਗਲਤੀ ਕੀਤੀ ਉਹ ਆਪਾਂ ਹਲੇ ਇੱਕ ਸਾਈਡ ਦੀ News ਹੀ, ਕੁੜੀ ਵੱਲੋਂ ਹਲੇ ਗੱਲ ਕੁਝ ਹੋਰ ਨਿਕਲੀ ਆ ਤੇ ਹਨਾ ਉਹ ਚਲੋ ਉਹ ਵਿਚਾਰੀ ਜਿੰਦਾ ਹੈ, ਇੰਨਾ ਠੀਕ ਹੈ। ਹੁਣ ਜੋ ਉਹਦੀ ਗਲਤੀ ਉਹ ਹਨਾ ਬਾਅਦ ਚੋਂ ਆਪਾਂ ਦੇਖ ਸਕਦੇ ਹਾਂ। ਉਹ ਕੀ ਕਹਿ ਰਹੀ ਵੀ ਜਦੋਂ ਉਸ ਨੂੰ ਹੱਥ ਬੰਨ੍ਹ ਕੇ ਜਦੋਂ ਉਹਨੂੰ ਸੁੱਟਿਆ ਨਹਿਰ ਦੇ ਵਿੱਚ, ਤੇ ਉਦੋਂ ਇੱਕ ਵਾਰੀ ਜਦੋਂ ਹੁੰਦਾ ਨਾ ਵੀ ਕਹਿੰਦੇ ਪਾਣੀ ਇੱਕ ਵਾਰੀ ਹਮੇਸ਼ਾ ਤੁਹਾਨੂੰ ਇੱਕ ਮੌਕਾ ਦਿੰਦਾ ਆ, ਜਦੋਂ ਵੀ ਤੁਸੀਂ ਜੰਪ ਮਾਰਦੇ ਨਾ, ਉਹ ਫਿਰ ਇੱਕ ਵਾਰੀ ਬਾਹਰ ਆ ਗਈ, ਉਹਨੇ ਸਾਹ ਲਿਆ, ਠੀਕ ਹੈ। ਬਾਅਦ 'ਚ ਉਹਦੀ ਜਦੋਂ ਹੱਥ ਬੰਨੇ ਹੋਣ ਕਰਕੇ ਉਹਦੀ ਬੋਡੀ ਰੋਲ ਹੋਈ ਹਨਾ, ਪਾਣੀ ਵਿੱਚ ਰੁੜਦੀ ਗਈ ਤਾਂ ਕਿਤੇ ਨਾ ਕਿਤੇ ਉਹਦਾ ਸਰੀਏ ਦੇ ਵਿੱਚ ਵੱਜੀ ਤੇ ਉਹਨੇ ਸਰੀਏ ਨੂੰ ਫੜ ਲਿਆ ਤੇ ਉਹ ਬਚਾਅ ਹੋ ਗਿਆ ਉਹਦਾ ਤੇ ਉਹ ਡੁੱਬੀ ਨਹੀਂ। ਚਲੋ ਪਾਣੀ ਪੂਣੀ ਤੇ ਉਹਦੇ ਅੰਦਰ ਜ਼ਰੂਰ ਗਿਆ ਤੇ ਉਹ ਬਚਾਅ ਹੋ ਗਿਆ ਕਿਸੇ ਤਰ੍ਹਾਂ। ਫਿਰ ਉਹ ਘਾਹ ਘੂਹ ਫੜ ਕੇ ਉੱਪਰ ਨਿਕਲ ਕੇ ਨਹਿਰ ਦੇ ਵਿੱਚੋਂ ਬਚ ਗਈ।
ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ, ਥੋੜੀ ਦੇਰ ਬਾਅਦ ਹੱਥ ਖੁੱਲ ਗਏ ਸੀਗੇ। ਉਸ ਤੋਂ ਬਾਅਦ ਮੈਂ ਸਾਹ ਛੱਡਿਆ, ਮੈਂ ਉੱਪਰ ਆਈ ਹਾਂ। ਯਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਵਹਾਅ ਕਿ ਮੇਰੇ ਨਾਲ ਬਾਡੀ ਘੁੰਮ ਗਈ। ਜਦੋਂ ਘੁੰਮੀ, ਯਕਦਮ ਜਾ ਕੇ ਕੋਈ ਸਰੀਆ ਸੀਗਾ, ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ। ਮੈਂ ਉੱਥੇ ਹੱਥ ਪਾਇਆ। ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜ੍ਹੀ ਹਾਂ।
ਹੁਣ ਕੈਮਰੇ ਦੇ ਸਾਹਮਣੇ ਆ ਕੇ ਉਹ ਇਹ ਗੱਲ ਕਹਿ ਰਹੀ ਆ ਵੀ ਮੇਰਾ ਪਿਓ ਦਾ ਇੰਨਾ ਕਸੂਰ ਨਹੀਂ ਹੈਗਾ, ਮੇਰੀ ਮਾਂ ਦਾ ਜ਼ਿਆਦਾ ਕਸੂਰ ਆ। ਇਹ ਬੜੀ ਹੈਰਾਨੀ ਵਾਲੀ ਗੱਲ ਆ। ਆਪਾਂ ਤਾਂ ਸੋਚੀ ਜਾਂਦੇ ਸਾਰੇ ਵੀ ਪਿਓ ਦਾ ਜ਼ਿਆਦਾ ਕਸੂਰ ਆ, ਚਲੋ ਹਨਾ, ਚਲੋ ਉਹਨੇ ਆਪਾਂ ਸਹੀ ਗਲਤ ਤੇ ਨਹੀਂ ਆਵਾਂਗੇ, ਜਿਹੜਾ ਜੋ ਮੁੱਦਾ ਉਹ 'ਤੇ ਗੱਲ ਕਰਦੇ ਆ ਵੀ ਆਪਾਂ ਸੋਚਦੇ ਹਾਂ ਵੀ ਪਿਓ ਦਾ ਸ਼ਾਇਦ ਕਸੂਰ ਆ ਹਨਾ, ਜਿੱਦਾਂ ਪੁਲਿਸ ਵਾਲਿਆਂ ਨੇ ਵੀ ਕਾਨੂੰਨ ਦੇ ਹਿਸਾਬ ਨਾਲ ਤੇ ਪਿਓ ਦਾ ਕਸੂਰ ਹੀ ਬਣਦਾ, ਉਹਨੇ ਹੱਥ ਬੰਨ੍ਹ ਕੇ ਉਹਨੂੰ ਨਹਿਰ 'ਚ ਸੁੱਟਿਆ।
ਤੇ ਬਟ ਉਹ ਕਹਿੰਦੀ ਵੀ ਮਾਂ ਦੀ ਵਜ੍ਹਾ ਕਰਕੇ ਸਾਰਾ ਕੁਝ ਹੋਇਆ ਆ।
ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲਿਆ, ਸਭ ਝੂਠ ਹੀ ਬੋਲਿਆ। ਮੇਰੇ ਪਾਪਾ ਦੀ ਇੰਨੀ ਗਲਤੀ, ਗਲਤੀ ਤਾਂ ਉਹਨਾਂ ਦੀ ਹੈ, ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਬਰਾਬਰ ਦੀ ਗੁਨੇਗਾਰ ਮੇਰੀ ਮਾਂ ਵੀ ਹੈ।
ਉਹ ਹੁਣ ਬਾਹਰ ਆਣ ਕੇ ਪ੍ਰਸ਼ਾਸਨ ਨੂੰ ਅਪੀਲ ਕਰਦੀ ਪਈ ਆ ਵੀ ਮੇਰੇ ਪਿਓ ਨੂੰ ਰਿਹਾ ਕਰ ਦਿੱਤਾ ਜਾਵੇ।
ਅੱਛਾ।
ਬਸ ਮੈਂ ਤੇ ਪਾਪਾ ਨੂੰ, ਮੈਨੂੰ ਪਤਾ ਲੱਗਾ ਕਿ ਉਹ ਜੇਲ੍ਹ 'ਚ ਨੇ, ਉਹਨਾਂ ਨੇ ਇਹ ਸਭ ਹੋ ਰਿਹਾ, ਬਸ ਮੈਂ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਆਈ ਕਿਉਂਕਿ ਛੋਟੇ ਬੱਚੇ ਨੇ, ਉਹ ਰੁਲ ਜਾਣਗੇ।
ਤੇ ਕਹਿੰਦੀ ਜੇ ਕੋਈ ਸਾਡੇ ਤੇ ਵੀ ਕਾਰਵਾਈ ਬਣਦੀ ਹੋਊਗੀ ਤੇ ਮੈਂ ਉਹ ਭੁਗਤਣ ਨੂੰ ਤਿਆਰ ਆ। ਤੇ ਦੂਸਰਾ ਉਹ ਪੁਲਿਸ ਪ੍ਰੋਟੈਕਸ਼ਨ ਮੰਗ ਰਹੀ ਹੈ, ਕਹਿ ਰਹੀ ਆ ਵੀ ਮੈਨੂੰ ਹਲੇ ਵੀ ਖਤਰਾ ਹੈਗਾ ਵਾ, ਜਿਨ੍ਹਾਂ ਨੇ ਪਹਿਲਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹ ਮੈਨੂੰ ਦੁਬਾਰਾ ਮਾਰ ਸਕਦੇ ਆ।
ਮੈਨੂੰ ਤਾਂ ਕਿਸੇ ਰਿਸ਼ਤੇਦਾਰ ਤੇ ਯਕੀਨ ਨਹੀਂ ਹੈਗਾ, ਨਾ ਮੈਨੂੰ ਕਿਸੇ ਚਾਚੇ ਤੇ ਯਕੀਨ ਆ, ਨਾ ਮੈਨੂੰ ਮੇਰੇ ਮਾਂ ਪਿਓ ਤੇ, ਮੈਨੂੰ ਕਿਸੇ ਤੇ ਯਕੀਨ ਨਹੀਂ ਹੈਗਾ ਜਿਨ੍ਹਾਂ ਨੇ ਮੇਰੇ ਨਾਲ ਇੱਥੋਂ ਤੱਕ ਕਰ ਦਿੱਤੀ ਹੈ, ਮੈਨੂੰ ਨਹਿਰ 'ਚ ਮਾਰਨ ਦੀ ਕੋਸ਼ਿਸ਼ ਕਰ ਦਿੱਤੀ ਹੈ। ਮੈਂ ਚਲੋ ਰੱਬ ਨੇ ਬਚਾਤਾ ਮੈਨੂੰ। ਬਸ ਮੈਨੂੰ ਪੁਲਿਸ ਦੀ ਪ੍ਰੋਟੈਕਸ਼ਨ ਚਾਹੀਦੀ ਹੈ ਕਿ ਮੇਰੀ ਪੂਰੀ ਹੈਲਪ ਕਰਨ। ਬਾਕੀ ਉਹਨਾਂ ਨੂੰ ਵੀ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜਿੱਥੋਂ ਤੱਕ ਆਪਾਂ ਕਰ ਸਕਦੇ ਹਾਂ।
ਦੇਖੋ, ਮੈਂ ਤਾਂ ਖੁਦ ਬਹੁਤ ਹੈਰਾਨ ਹੋ ਗਿਆ ਵੀ ਇਹ ਖਬਰ ਸੁਣ ਕੇ। ਆਪਾਂ 3 ਮਹੀਨੇ ਆਪਾਂ ਉਹ ਲੋਕ ਕਿੰਨਾ ਟਾਈਮ ਇਹ ਵੀਡੀਓ ਚੱਲਦੀ ਰਹੀ ਵੀ ਉਹ ਕੁੜੀ ਦਾ ਹਨਾ ਦੇਹਾਂਤ ਹੋ ਚੁੱਕਿਆ, ਚੱਲ ਮਰ ਗਈ ਆ ਨਾ, ਮਾਰ ਦਿੱਤਾ ਆ। ਤੇ 3 ਮਹੀਨਿਆਂ ਬਾਅਦ ਉਹ ਕੁੜੀ ਬਾਹਰ ਆ ਗਈ ਹਨਾ। ਉਹ ਕਹਿ ਰਹੀ ਵੀ ਉਸ ਤੋਂ ਬਾਅਦ ਮੈਂ ਕਾਫੀ ਟਾਈਮ ਬਿਮਾਰ ਰਹੀ, ਮੈਂ ਕਿਸੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਬਹੁਤ ਬਿਮਾਰ ਰਹੀ ਹਾਂ, ਇਸ ਕਰਕੇ ਮੈਂ ਮੀਡੀਆ ਸਾਹਮਣੇ ਵੀ ਨਹੀਂ ਆਈ। ਮੈਂ ਬਹੁਤ ਬਿਮਾਰ ਸੀ, ਮੇਰੇ ਏਡੇ ਏਡੇ ਮੋਟੇ ਰਿਐਕਸ਼ਨ ਹੋ ਗਏ ਸੀਗੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ।
ਅੱਛਾ।
ਪੇਟ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਅੱਜ ਹੁਣ ਵੀ ਅਗਰ ਮੈਂ ਕੁਝ ਖਾਂਦੀ ਆ ਤਾਂ ਮੈਨੂੰ ਉਲਟੀ ਵਾਂਗੂ ਹੁੰਦਾ, ਮੈਨੂੰ ਪਚਦਾ ਨਹੀਂ ਆ।
ਅੱਛਾ, ਮਤਲਬ 3 ਮਹੀਨੇ ਬਾਅਦ ਇਸ ਲਈ ਤੁਸੀਂ ਹੁਣ ਆਏ ਹੋ ਵੀ ਤੁਸੀਂ ਇੰਨਾ ਟਾਈਮ ਬਿਮਾਰ ਸੀਗੇ ਔਰ ਟ੍ਰੀਟਮੈਂਟ ਚੱਲ ਰਿਹਾ ਸੀ।
ਮੇਰਾ ਟ੍ਰੀਟਮੈਂਟ ਚੱਲ ਰਿਹਾ ਸੀ, ਮੈਂ ਬਹੁਤ ਬਿਮਾਰ ਸੀ, ਇਸ ਕਰਕੇ ਮੈਂ ਕੈਮਰੇ ਅਗਾੜੀ ਨਹੀਂ ਆਈ।
ਮੈਨੂੰ ਜਿੱਥੇ ਤੱਕ ਲੱਗਦਾ ਕੁੜੀ ਦਾ ਵਿਆਹ ਹੋ ਚੁੱਕਾ, ਕਿਉਂਕਿ ਤੁਸੀਂ ਆ ਵੀਡੀਓ ਮੈਂ ਅਟੈਚ ਕਰੂੰਗਾ ਤੁਹਾਨੂੰ, ਤੁਸੀਂ ਉਹ ਵੇਖਿਓ, ਉਹਦੇ ਹੱਥਾਂ ਤੇ ਮਹਿੰਦੀ ਵੀ ਲੱਗੀ ਹੋਈ ਆ। ਬਾਕੀ ਆਪਾਂ ਉਸ ਗੱਲ ਤੇ ਨਹੀਂ ਜਾਂਦੇ। ਚਲੋ ਇੰਨਾ ਸ਼ੁਕਰ ਆ ਵੀ ਕੁੜੀ ਬਚੀ ਆ, ਪਿਓ ਦਾ ਬਾਹਰ ਆਜੂ, ਉਹ ਆਪਣੇ ਘਰ ਰਹਿਣ ਤੇ ਉਹ ਆਪਣੇ ਘਰ ਰਹਿਣ, ਬਾਕੀ ਪ੍ਰਸ਼ਾਸਨ ਤੇ ਆ। ਇਹੀ ਮੈਂ ਤੁਹਾਡੇ ਨਾਲ News ਸਾਂਝੀ ਕਰਨੀ ਸੀ। ਜੇ ਤੁਹਾਨੂੰ ਵੀ News ਹੁਣੇ ਹੀ ਪਤਾ ਲੱਗੀ ਆ ਤੇ ਮੇਕ ਸ਼ੋਰ ਵੀ ਤੁਸੀਂ ਸ਼ੇਅਰ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ।